ਤੇਰੇ ਅੰਦਰ ਹਰੀ ਦਾ ਵਾਸਾ, ਫਰਕ ਨਹੀਂ ਮਾਸਾ, ਜਿੰਦ ਮੇਰੀ ਡੋਲਦੀ, ਗੁਰਾਂ ਦੀ ਬਾਣੀ ਬੋਲਦੀ। ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ, ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰ ਹਰੀ ਦਾ ਵਾਸਾ, ਫਰਕ ਨਹੀਂ ਮਾਸਾ, ਜਿੰਦ ਮੇਰੀ ਡੋਲਦੀ, ਗੁਰਾਂ ਦੀ ਬਾਣੀ ਬੋਲਦੀ। ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ, ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ। ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ, ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰ ਹਰੀ ਦਾ ਵਾਸਾ, ਫਰਕ ਨਹੀਂ ਮਾਸਾ, ਜਿੰਦ ਮੇਰੀ ਡੋਲਦੀ, ਗੁਰਾਂ ਦੀ ਬਾਣੀ ਬੋਲਦੀ। ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ, ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ। ਇੱਕ ਪਾਉ ਲੱਥੀ ਨਹਾਤਿਆਂ, ਇੱਕ ਪਾਉ ਲੱਥੀ ਨਹਾਤਿਆਂ, ਇੱਕ ਪਾਉ ਲੱਥੀ ਨਹਾਤਿਆਂ, ਇੱਕ ਪਾਉ ਲੱਥੀ ਨਹਾਤਿਆਂ, ਦੋਏ ਪੀ ਚੜੀਅਸ ਹੋਰ। ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ, ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰ ਹਰੀ ਦਾ ਵਾਸਾ, ਫਰਕ ਨਹੀਂ ਮਾਸਾ, ਮੇਰੀ ਡੋਲਦੀ, ਗੁਰਾਂ ਦੀ ਬਾਣੀ ਬੋਲਦੀ। ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ, ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ। ਬਾਹਰ ਧੋਤੀ ਤੂੰਬੜੀ, ਬਾਹਰ ਧੋਤੀ ਤੂੰਬੜੀ, ਬਾਹਰ ਧੋਤੀ ਤੂੰਬੜੀ, ਬਾਹਰ ਧੋਤੀ ਤੂੰਬੜੀ, ਅੰਦਰ ਵੇਸਣ ਕੋਰ। ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ, ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰ ਹਰੀ ਦਾ ਵਾਸਾ, ਫਰਕ ਨਹੀਂ ਮਾਸਾ, ਜਿੰਦ ਮੇਰੀ ਡੋਲਦੀ, ਗੁਰਾਂ ਦੀ ਬਾਣੀ ਬੋਲਦੀ। ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ, ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ। ਸਾਧ ਭਲੇ ਅਣਨਾਤਿਆਂ, ਸਾਧ ਭਲੇ ਅਣਨਾਤਿਆਂ, ਸਾਧ ਭਲੇ ਅਣਨਾਤਿਆਂ, ਸਾਧ ਭਲੇ ਅਣਨਾਤਿਆਂ, ਚੋਰ ਸੇ ਚੋਰਾ ਚੋਰ। ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ, ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰ ਹਰੀ ਦਾ ਵਾਸਾ, ਫਰਕ ਨਹੀਂ ਮਾਸਾ, ਜਿੰਦ ਮੇਰੀ ਡੋਲਦੀ, ਗੁਰਾਂ ਦੀ ਬਾਣੀ ਬੋਲਦੀ। ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ, ਪਿਆਰਿਆ ਨਾਉਂਦਾ ਫਿਰੇ ਤੀਰਥਾਂ ਤੇ। ਅੰਦਰ ਹਰੀ ਦਾ ਵਾਸਾ, ਫਰਕ ਨਹੀਂ ਮਾਸਾ, ਜਿੰਦ ਮੇਰੀ ਡੋਲਦੀ, ਗੁਰਾਂ ਦੀ ਬਾਣੀ ਬੋਲਦੀ। ਪਿਆ।